ਅੱਜ ਅਸੀਂ ਖੜੇ ਹਾਂ ਜਲੰਧਰ ਪਠਾਨਕੋਟ ਰਾਸ਼ਟਰੀ ਰਾਜਮਾਰਗ ਨੈਸ਼ਨਲ ਹਾਈਵੇ Mukerian ਦੀ ਸ਼ੂਗਰ ਮਿੱਲ ਦੇ ਬਿਲਕੁਲ ਅੱਗੇ, ਜਿੱਥੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਲੱਗਾ। ਅੱਜ ਦੂਜੇ ਦਿਨ ਇਹ ਧਰਨਾ ਜਿਹੜਾ ਹੈਗਾ ਜਾਰੀ ਹੈਗਾ ਔਰ ਦੂਸਰੇ ਦਿਨ ਵੀ ਜਿਹੜੀ ਗੱਲਬਾਤ ਲੱਗਦੀ ਹੈ ਕਿਸੇ ਪਾਰ ਨਹੀਂ ਲੱਗੀ, ਕਿਉਂਕਿ ਹਜੇ ਤੱਕ ਜਿਹੜਾ ਹੈਗਾ ਨੈਸ਼ਨਲ ਹਾਈਵੇ ਇੱਕ ਤਰਫਾ ਜਿਹੜਾ ਜਾਮ ਕਰਕੇ ਰੱਖਿਆ ਹੋਇਆ, ਇੱਕ ਤਰਫਾ ਜਿਹੜਾ ਖੁੱਲ੍ਹਾ ਛੱਡਿਆ ਹੋਇਆ। ਸਾਡੇ ਨਾਲ ਗੱਲਬਾਤ ਕਰਨ ਲਈ ਹੈਗੇ ਨੇ ਇਸ ਵੇਲੇ ਬਲਦੇਵ ਸਿੰਘ ਸਰਸਾ ਜੀ। ਮੈਂ ਗੱਲ ਕਰਾਂਗਾ ਉਹਨਾਂ ਦੇ ਨਾਲ ਕਿ ਕੱਲ੍ਹ ਤੋਂ ਧਰਨਾ ਲੱਗਾ ਹੋਇਆ, ਸਰਸਾ ਸਾਹਿਬ, ਕੀ ਕੋਈ ਗੱਲਬਾਤ ਬਣੀ ਹੈ ਕੁਛ?
ਅਜੇ ਤੱਕ ਕੋਈ ਗੱਲਬਾਤ ਨਹੀਂ ਬਣੀ। ਹੁਣ ਸੁਨੇਹਾ ਅੱਗੇ ਆਇਆ ਹੈ, ਇੰਨਾ ਸੁਨੇਹਾ ਜ਼ਰੂਰ ਆਇਆ, ਪ੍ਰਸ਼ਾਸਨ ਵੱਲੋਂ ਅਧਿਕਾਰੀ ਆਏ ਸੀ ਕਿ ਜਿਹੜਾ ਨੋਟੀਫਿਕੇਸ਼ਨ ਹੈ ਮਿੱਲਾਂ ਨੂੰ ਚਲਾਉਣ ਵਾਸਤੇ ਇਹ ਜਾਰੀ ਅਸੀਂ ਕਰ ਦਿੰਦੇ ਹਾਂ, ਤੁਹਾਨੂੰ ਕਾਪੀ ਮਿਲ ਜਾਏਗੀ, ਅੱਧੇ ਘੰਟੇ ਤੱਕ ਕਾਪੀ ਆ ਜਾਂਦੀ ਹੈ। ਉਹ ਅੱਧਾ ਘੰਟਾ ਹੋ ਗਿਆ, ਅਜੇ ਤੱਕ ਆਈ ਨਹੀਂ ਹੈ। ਇਹ ਸਾਨੂੰ ਸੁਨੇਹਾ ਜ਼ਰੂਰ ਆਇਆ ਵੀ ਜਿਹੜਾ ਨੋਟੀਫਿਕੇਸ਼ਨ ਹੈ ਨਵਾਂ ਜਾਰੀ ਹੋਏਗਾ। ਲੇਕਿਨ ਪਹਿਲਾਂ ਜਿਹੜਾ 26 ਤਰੀਕ ਨੂੰ ਜੋ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਇੱਕ ਕਿਸਾਨਾਂ ਨੂੰ ਬਹੁਤ ਵੱਡਾ ਧੋਖਾ ਦਿੱਤਾ, ਮਤਲਬ ਕਿ ਇਹਨਾਂ ਦੇ ਨਾਲ ਇਸ ਤਰ੍ਹਾਂ ਖੇਡ ਖੇਡੀ ਹੈ, ਇਸ ਤਰ੍ਹਾਂ ਦੇ ਬੱਚੇ ਵੀ ਨਹੀਂ ਖੇਡਦੇ, ਜਿਸ ਤਰ੍ਹਾਂ ਕਿ 26 ਨਵੰਬਰ ਨੂੰ ਪਨਿਆੜ ਮਿਲ ਦੇ ਵਿੱਚ ਉਹਨੇ ਜਾ ਕੇ ਚਾਰ ਕਪੂਰੇ ਲਿਆ ਕੇ ਖਲੋਤੀ ਮਿਲ ਦੇ ਵਿੱਚ ਜਿਹੜਾ ਸੀ ਉਹ ਡੋਂਗੇ ਦੇ ਵਿੱਚ ਸੁੱਟ ਕੇ ਤੇ ਮਿਲ ਦਾ ਲਾਲਾ ਲਾਲਾ ਕਰਤੀ ਵੀ ਚਾਲੂ ਹੋ ਗਈ, ਜਦੋਂ ਕਿ ਉੱਥੇ ਨਾ ਤਾਂ ਕੋਈ ਨੋਟੀਫਿਕੇਸ਼ਨ ਪਹਿਲਾਂ ਜਾਰੀ ਹੋਇਆ, ਕਿਉਂਕਿ ਮਿਲ ਚਲਾਉਣ ਤੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੁੰਦਾ ਸਰਕਾਰ ਵੱਲੋਂ, ਫਿਰ ਉਹ ਜੀਐਮਾਂ ਨੂੰ ਜਾਂਦਾ, ਜੀਐਮ ਕੋਲ ਕਿਸਾਨਾਂ ਨੂੰ ਪਰਚੀਆਂ ਭੇਜਦੇ ਨੇ। ਨਾ ਨੋਟੀਫਿਕੇਸ਼ਨ ਜੀਐਮਾਂ ਤੱਕ ਆਇਆ, ਨਾ ਕਿਸੇ ਕਿਸਾਨ ਨੂੰ ਪਰਚੀ ਭੇਜੀ, ਨਾ ਉੱਥੇ ਕੋਈ ਗੰਨੇ ਦੀ ਟਰਾਲੀ ਆਈ। ਲੇਕਿਨ ਇਹ ਪਤਾ ਨਹੀਂ ਵੀ ਇਹ ਕਿਸ ਸੋਚ ਰੱਖ ਕੇ ਤੇ ਕਿਸਾਨਾਂ ਨੂੰ ਇਸ ਤਰ੍ਹਾਂ ਗੁੰਮਰਾਹ ਜਿਹੜਾ ਉਹ ਕੀਤਾ ਗਿਆ, ਕਿਉਂਕਿ ਮਿੱਲਾਂ ਜਿਹੜੀਆਂ ਨੇ ਅੱਗੇ ਅਕਤੂਬਰ ਦੇ ਲਾਸਟ ਵਿੱਚ, ਨਵੰਬਰ ਦੇ ਪਹਿਲੇ ਹਫ਼ਤੇ ਚਾਲੂ ਹੋ ਜਾਂਦੀਆਂ ਸੀ। ਨਵੰਬਰ ਦਾ ਸਾਰਾ ਮਹੀਨਾ ਖਤਮ ਹੋ ਗਿਆ, ਅਜੇ ਤੱਕ ਮਿੱਲਾਂ ਜਿਹੜੀਆਂ ਉਹ ਚਾਲੂ ਨਹੀਂ ਹੋਈਆਂ ਔਰ ਪੇਮੈਂਟ ਵੀ ਜਿਹੜੀ ਆ ਅਜੇ ਤੱਕ ਜਿਹੜੀ 61 ਰੁਪਏ ਸਰਕਾਰ ਨੇ ਦੇਣੀ ਸੀ ਉਹ ਵੀ ਨਹੀਂ ਦਿੱਤੀ, ਜਿਸ ਨੂੰ ਲੈ ਕੇ ਕੱਲ੍ਹ ਤੋਂ ਕਿਸਾਨ ਜਿਹੜੇ ਸੀ ਇੱਥੇ ਬੈਠੇ ਸੀ। ਕੱਲ੍ਹ ਉਹਨਾਂ ਨੇ ਕਿਹਾ ਵੀ ਅਸੀਂ ਸ਼ਾਮ ਤੱਕ ਕਰ ਦਿਆਂਗੇ, ਸ਼ਾਮ ਤੋਂ ਫਿਰ ਕਹਿਣ ਲੱਗੇ ਵੀ ਕੱਲ੍ਹ ਨੂੰ ਸੀਐਮ ਦੇ ਨਾਲ ਮੀਟਿੰਗ ਹੈ 2 ਵਜੇ ਤੇ ਉਹ ਕਰਕੇ ਫਿਰ ਕਰਦੇ ਹਾਂ। ਕੱਲ੍ਹ ਅਸੀਂ ਸਾਈਡ 'ਤੇ ਬੈਠੇ ਰਹੇ ਸਾਡੀਆਂ ਕਿਸਾਨ ਜਥੇਬੰਦੀਆਂ, ਔਰ ਅੱਜ ਫਿਰ ਜਦੋਂ ਵੇਖਿਆ ਕਿ ਕੋਈ ਗੱਲ ਨਹੀਂ ਕਰ ਰਹੇ, ਫਿਰ ਅਸੀਂ ਇੱਕ ਸਾਈਡ ਰੋਕੀ ਆ। ਹੁਣ ਅਸੀਂ ਇੱਕ ਸਾਈਡ ਰੋਕੀ ਆ ਤੇ ਕੱਲ੍ਹ ਤੱਕ ਜੇ ਇਹ ਮਸਲਾ ਹੱਲ ਨਹੀਂ ਹੁੰਦਾ ਤੇ ਫਿਰ ਦੋਵੇਂ ਸਾਈਡਾਂ ਜਿਹੜੀਆਂ ਨੇ ਇਹ ਰੋਕੀਆਂ ਜਾਣਗੀਆਂ। ਇਸ ਕਰਕੇ ਅਸੀਂ ਇੱਥੇ ਬੈਠੇ।
ਸਰਸਾ ਸਾਹਿਬ, ਜੇਕਰ ਗੱਲ ਕਰੀਏ ਤਾਂ ਦੂਜੇ ਪਾਸੇ ਇਹ ਨਹੀਂ ਲੱਗ ਰਿਹਾ ਕਿ ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣ ਦੇ ਕਾਰਨ ਅਗਲਾ ਹੋ ਸਕਦਾ ਵੀ ਚੋਣ ਜਾਬਤਾ ਵੀ ਲੱਗ ਜੇ?
ਨਿੱਜੀ ਜਿਹੜੀਆਂ ਮਿੱਲਾਂ ਚਾਲੂ ਹੋਣੀਆਂ ਨੇ, ਜਿਹੜੀਆਂ ਮਿੱਲਾਂ ਨੇ, ਇਹ ਤਾਂ ਕੋਈ ਨਵੇਂ ਸਿਰੇ ਕੋਈ ਨਵਾਂ ਕੰਮ ਥੋੜ੍ਹਾ ਹੋਣਾ, ਇਹ ਤਾਂ ਹਰ ਸਾਲ ਚਾਲੂ ਹੁੰਦੀਆਂ ਨੇ। ਇਹ ਤਾਂ ਜਿਹੜਾ ਹੈ ਇਹ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਨੋਟੀਫਿਕੇਸ਼ਨ ਉਹਨਾਂ ਨੇ ਜਾਰੀ ਤਾਂ ਕੀਤਾ, ਕੱਲ੍ਹ ਆਇਆ 27 ਤਰੀਕ ਨੂੰ ਉਹਨਾਂ ਨੇ ਜਿਹੜਾ ਲੈਂਦਾ ਜਾਰੀ ਕੀਤਾ, 25 ਤਰੀਕ ਬੈਕ ਡੇਟ ਕੀਤਾ। ਲੇਕਿਨ ਅਸੀਂ ਕਿਹਾ ਵੀ ਇਹ ਸਾਡੇ ਨਾਲ ਧੋਖਾ ਕਿਉਂ ਆ? ਹੁਣ ਉਹਨਾਂ ਨੇ ਅੱਜ ਇਹ ਗੱਲ ਕੀਤੀ ਆ ਕਿ ਅੱਜ ਨਵਾਂ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋ ਜਾਏਗਾ ਮਿੱਲਾਂ ਨੂੰ ਚਲਾਉਣ ਵਾਸਤੇ, ਤੇ ਇਹਦੇ ਵਿੱਚ ਕੋਈ ਨਵਾਂ ਕੰਮ ਥੋੜ੍ਹਾ ਚਾਲੂ ਹੋਣਾ। ਇਹ ਤੇ
ਮਿੱਲਾਂ ਨੂੰ ਚਲਾਉਣ ਵਾਸਤੇ ਜਿਹੜਾ ਹੈਗਾ ਨੋਟੀਫਿਕੇਸ਼ਨ, ਭਾਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹੈਗੇ ਨੇ ਉਹ ਕਹਿ ਰਹੇ ਨੇ ਕਿ ਅੱਜ ਜਾਰੀ ਕਰ ਦਿੱਤਾ ਜਾਏਗਾ। ਸਾਡੇ ਨਾਲ ਅਗਲੇ ਕਿਸਾਨ ਆਗੂ ਹੈਗੇ ਨੇ, ਉਹਨਾਂ ਦਾ ਦੇਖ ਲਓ ਕੀ ਕਹਿਣਾ ਹੈਗਾ, ਕੀ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਤੁਹਾਨੂੰ ਬੜਾ ਸਿਰਸਾ ਸਾਹਿਬ ਨੇ, ਸਾਡੇ ਬਜ਼ੁਰਗ ਕਿਸਾਨ ਆਗੂ ਨੇ, ਉਹਨਾਂ ਨੇ ਸਾਰਾ ਦੱਸ ਦਿੱਤਾ ਆ ਕਿ ਜਿਹੜਾ 25 ਤਰੀਕ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, 26 ਤਰੀਕ ਨੂੰ 25 ਤਰੀਕ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਔਰ ਉਹਦੇ ਨੋਟੀਫਿਕੇਸ਼ਨ ਦਾ ਜਿਹੜਾ ਮਿੱਲਾਂ ਵਾਲਿਆਂ ਉਹਨੂੰ ਮੰਨਣ ਤੋਂ ਹੀ ਇਨਕਾਰ ਕਰ ਦਿੱਤਾ ਕਿ ਅਸਲ ਦੇ ਵਿੱਚ ਇਹਨਾਂ ਨੇ ਰੇੜਕਾ ਪਾ ਲਿਆ। ਜਿਹੜਾ 415 ਰੁਪਏ ਪੰਜਾਬ ਸਰਕਾਰ ਨੇ ਰੇਟ ਵਧਾਇਆ ਸੀਗਾ, ਉਹ ਰੇੜਕਾ ਇਹ ਪੈ ਗਿਆ ਕਿ ਮਿੱਲਾਂ ਵਾਲੇ ਕਹਿੰਦੇ ਕਿ ਸਰਕਾਰ 15 ਰੁਪਈਏ ਦਾ ਕਰੇ ਤੇ ਸਰਕਾਰ ਕਹਿੰਦੀ ਮਿੱਲਾਂ ਵਾਲੇ ਕਰਨ। ਇਸ ਵੇ ਦੇ ਵਿੱਚ ਸਾਰਾ ਜਿਹੜਾ ਕਿਸਾਨ ਆ ਉਹ ਪਿਸ ਰਿਹਾ ਸੀਗਾ। ਇਸੇ ਮਸਲੇ ਨੂੰ ਲੈ ਕੇ ਸਾਡਾ ਕੱਲ੍ਹ ਦਾ ਧਰਨਾ ਚੱਲ ਰਿਹਾ ਸੀਗਾ। ਹੁਣ ਸਾਨੂੰ ਸੁਨੇਹਾ ਆਇਆ ਹੈ ਕਿ ਉਹਨਾਂ ਦੀ ਆਪਸੀ ਐਡਜਸਟਮੈਂਟ ਹੋਈ ਹੈ ਦੋਵਾਂ ਧਿਰਾਂ ਦੀ, ਸਰਕਾਰ ਦੀ ਔਰ ਮਿੱਲਾਂ ਵਾਲਿਆਂ ਦੀ, ਤੇ ਅੱਜ ਹੁਣ ਆਪਾਂ ਨੋਟੀਫਿਕੇਸ਼ਨ ਦੀ ਵੇਟ ਕਰਦੇ ਹਾਂ। ਜਿੰਨਾ ਚਿਰ ਤੱਕ ਸਾਡੇ ਹੱਥ 'ਚ ਨੋਟੀਫਿਕੇਸ਼ਨ ਨਹੀਂ ਆ ਜਾਂਦਾ, ਓਨਾ ਚਿਰ ਤੱਕ ਸਾਡੀ ਜਿਹੜੀ ਐਜੀਟੇਸ਼ਨ ਆ ਉਹ ਐਜ਼ it ਜਿਹੜੀ ਉਹ ਚੱਲ ਰਹੀ ਹੈ।
ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਜੇਕਰ ਪੰਜਾਬ ਸਰਕਾਰ ਇਸ ਵਾਰ ਵੀ ਸਾਡੇ ਨਾਲ ਕੋਈ ਧੋਖਾ ਕਰਦੀ ਹੈ ਤੇ ਬਿਲਕੁਲ ਜਿੱਥੇ ਇੱਕ ਸਾਈਡ ਬੰਦ ਕੀਤੀ ਹੈ ਨੈਸ਼ਨਲ ਹਾਈਵੇ ਦੀ, ਦੂਸਰੀ ਸਾਈਡ ਵੀ ਬੰਦ ਕਰਕੇ ਬਿਲਕੁਲ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਜਾਣਗੀਆਂ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.